ਮੌਸਮ ਅੱਜ ਫੇਰ ਬਹੁਤ ਘੈਂਟ ਹੋਇਆ ਪਿਆ ਵਾ। ਬੱਦਲ ਕਾਲੇ ਕਾਲੇ ਆ ਗਏ ਆ ਤੇ ਹਨੇਰਾ ਹੋ ਗਿਆ ਤੇ ਬਾਰਿਸ਼ ਹੋ ਗਈ ਆ ਸਟਾਰਟ। ਤੇ ਆਪਾਂ ਕਰੀਏ ਜੀ ਦੁਕਾਨ ਦਾ ਕੰਮ ਸ਼ੁਰੂ। ਅੱਜ ਬਾਰਿਸ਼ ਬਹੁਤ ਘੈਂਟ ਹੋ ਰਹੀ ਹੈ ਤੇ ਕਿੱਟੂ ਸਟਫੀ ਹੋਣਾਂ ਦਾ ਹੋ ਗਿਆ ਰੋਟੀ ਦਾ ਟਾਈਮ ਤੇ ਰੋਟੀ ਰੈਡੀ ਹੈ ਜੀ। ਹੁਣ ਬਸ ਰੋਟੀ ਦੇਣੀ ਇਹਨਾਂ ਨੂੰ। ਦੇਖਿਓ ਕਿੱਦਾਂ ਭੱਜੀ ਜਾਂਦੀ। ਟਫੀ, ਟਫੀ ਕਿੱਥੇ ਆ? ਟਫੀ ਕਿੱਥੇ ਆ? ਟਫੀ ਕਿੱਥੇ ਆ? ਉਹ ਆਂਦੀ ਹੌਲੀ ਹੌਲੀ, ਆਂਦੀ ਹੌਲੀ ਹੌਲੀ ਵਿਚਾਰੀ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਆ ਗਿਆ ਸ਼ੇਰ, ਰੋਟੀ ਖਾਣੀ? ਬਣਾਉਣ ਦਾ ਹੋ ਗਿਆ ਜੀ ਟਾਈਮ ਤੇ ਮੈਂ ਡੋ ਕਰ ਲਈ ਹੈ ਰੈਡੀ। ਤੁਸੀਂ ਦੇਖ ਹੀ ਸਕਦੇ। ਇਹਦੇ 'ਚ ਘੱਟੋ ਘੱਟ ਆਪਣੇ 50 ਪੀਸ ਨਿਕਲ ਜਾਣੇ ਆ ਮੇਰੇ ਹਿਸਾਬ ਨਾਲ, ਬਾਕੀ ਦੇਖਦੇ ਆ ਚਲੋ। ਮੈਂ ਸੋਚਿਆ ਸੀ 50 ਪੀਸ ਨਿਕਲੂਗੇ ਤੇ 60 ਪੀਸ ਆਪਾਂ ਕੱਢਤੇ ਇੱਕੋ ਵਾਰ 'ਚ। ਸੋਮਵਾਰ ਦਾ ਦਿਨ ਜੀ, ਕਾਊਂਟਰ ਮੈਂ ਰੱਖਤਾ ਆ ਤੇ ਹੁਣ ਮੈਂ ਚੱਲਾਂ ਘਰੇ ਸਮਾਨ ਸਮੂਨ ਲੈਣ। ਕਾਊਂਟਰ ਮੈਂ ਰੱਖ ਆਂਦਾ ਜੀ, ਹੁਣ ਮੈਂ ਘਰੇ ਆ ਗਿਆ ਸਮਾਨ ਲੈਣ ਤੇ ਟੋਕਰੀ ਵਗੈਰਾ ਆਪਾਂ ਫਟਾਫਟ ਰੱਖ ਕੇ ਤੇ ਚੱਲੀਏ ਫਿਰ, ਲਾਈਏ ਦੁਕਾਨ। ਸਟੀਮ ਵਾਲੇ ਮੋਮੋਜ਼ ਆਪਣੇ ਰੈਡੀ ਆ ਤੇ ਆਹ ਵੇਖ ਹੀ ਸਕਦੇ ਤੁਸੀਂ। ਮੀਂਹ ਦਾ ਹੋਇਆ ਪਿਆ ਮੌਸਮ ਤੇ ਆਪਾਂ ਮੀਂਹ ਦੇ ਮੌਸਮ 'ਚ ਦੁਕਾਨ ਲਾਈ ਪਈ ਆ। ਪਾਣੀ ਪੂਣੀ ਤੁਸੀਂ ਦੇਖ ਹੀ ਸਕਦੇ ਕਿੰਨਾ ਖੜਿਆ ਹਨਾ। ਬਾਕੀ ਦੇਖਦੇ ਆ, ਬੋਹਣੀ ਤਾਂ ਹੋ ਗਈ ਆ, ਹੁਣ ਕਸਟਮਰ ਦੇਖਦੇ ਕਦੋਂ ਆਉਂਦਾ। ਯਾਰ ਹੋਣੀ ਪਹਿਲਾਂ ਹੀ ਪਹੁੰਚੇ ਆ, ਹੋਰ ਕੋਈ ਆਵੇ ਨਾ ਆਵੇ ਦੁਕਾਨ ਤੇ, ਆ ਯਾਰ ਹੋਣੀ ਪਹਿਲਾਂ ਪਹੁੰਚੇ ਹੁੰਦੇ ਆ। ਹਾਂਜੀ ਓਏ, ਸਾਡੇ ਦੂਜੇ ਕਸਟਮਰ ਆ ਗਏ ਆ ਜੀ, ਦੇਖ ਹੀ ਸਕਦੇ ਤੁਸੀਂ। ਅਜੇ ਤਾਂ ਮੱਖੀਆਂ ਫੜਨ 'ਚ ਬਿਜ਼ੀ ਆ ਭਾਜੀ, ਭਾਜੀ ਹੋਣੀ ਮੱਖੀਆਂ ਫੜਨ 'ਚ ਬਿਜ਼ੀ ਆ। ਅੱਜ ਦਿੱਨ ਸੋਮਵਾਰ, ਦੁਕਾਨ ਆਪਾਂ ਲਾ ਲਈ ਆ। ਲਾ ਲੂ ਕੇ ਬੋਹਣੀ ਬੂਹਣੀ ਕਰਕੇ ਹੁਣ ਮੈਂ ਬੈਠਾ ਸੀਗਾ ਤੇ ਬਾਕੀ ਦੇਖਦੇ ਹੁਣ ਅਗਲਾ ਕਸਟਮਰ ਕਦੋਂ ਆਉਂਦਾ, ਕਦੋਂ ਆਉਂਦਾ।